ਬੀਤੀ ਦੇਰ ਰਾਤ ਹੁਸ਼ਿਆਰਪੁਰ ਦੇ ਮੁਹੱਲਾ ਕਮਾਲਪੁਰ ਦੇ ਵਿੱਚ ਇੱਕ 33 ਸਾਲਾ ਨੌਜਵਾਨ ਅਜੇ ਕੁਮਾਰ ਦਾ ਕੁਝ ਹਥਿਆਰਬੰਦ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਤੇ ਕਤਲ ਬੜੀ ਬੇਰਹਿਮੀ ਦੇ ਨਾਲ ਕੀਤਾ ਜਾਂਦਾ ਹੈ। ਤੇ ਪਰਿਵਾਰ ਦੇ ਦੱਸਣ ਮੁਤਾਬਕ ਅਜੇ ਕੁਮਾਰ ਦੇ ਸਿਰ ਦੇ ਵਿੱਚ ਖੰਡੇ, ਕਿਰਪਾਨਾਂ ਮਾਰੇ ਜਾਂਦੇ ਨੇ ਤੇ ਜ਼ਖਮਾਂ ਦੀ ਤਾਉ ਨਾ ਝੱਲਦਾ ਹੋਇਆ ਤਾਂ ਅਜੇ ਕੁਮਾਰ ਜਿਹੜਾ ਉਹ ਦਮ ਤੋੜ ਜਾਂਦਾ ਹੈ। ਤੇ ਇਸ ਵਕਤ ਵੀ ਅਸੀਂ ਅਜੇ ਕੁਮਾਰ ਦੇ ਘਰ ਦੇ ਬਾਹਰ ਖੜੇ ਹਾਂ ਤੇ ਤਸਵੀਰਾਂ ਦੇ ਵਿੱਚ ਅਜੇ ਕੁਮਾਰ ਦੇ ਜਿਹੜੇ ਉਹ ਮੁਹੱਲਾ ਵਾਸੀ ਨੇ, ਰਿਸ਼ਤੇਦਾਰ ਨੇ, ਪਰਿਵਾਰਕ ਮੈਂਬਰ ਨੇ, ਸਾਡੇ ਨਾਲ ਇੱਥੋਂ ਬਸਪਾ ਆਗੂ ਠੇਕੇਦਾਰ ਭਗਵਾਨ ਦਾਸ ਨੇ, ਬੱਦਨ ਸਾਹਿਬ ਨੇ। ਗੱਲਬਾਤ ਕਰਦੇ ਹਾਂ ਕਿਉਂਕਿ ਪਰਿਵਾਰ ਵੱਲੋਂ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਅਜੇ ਕੁਮਾਰ ਦਾ ਜਿਹੜਾ ਸੰਸਕਾਰ ਹੈ ਜਿਹੜਾ ਉਹ ਨਹੀਂ ਕਰਨਗੇ। ਤਾਂ ਪਹਿਲਾਂ ਪੂਰਾ ਮਾਮਲਾ ਜਾਣ ਲੈਂਦੇ ਆ, ਕੀ ਮਾਮਲਾ ਹੈ, ਕਿਉਂ ਇਹ ਨੌਬਤ ਆਈ ਸੀ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਮਰਤ ਲਾਲ।
ਅਮਰਤ ਲਾਲ ਜੀ, ਤੁਸੀਂ ਇਹ ਅਜੇ ਦੇ ਫਾਦਰ ਸਾਹਿਬ ਹੋ ਜੀ?
ਹਾਂਜੀ, ਮੈਂ ਉਹਨਾਂ ਦਾ ਡੈਡੀ।
ਜੀ ਅਮਰਤ ਜੀ, ਅਸਲ ਦੇ ਵਿੱਚ ਕੱਲ੍ਹ ਇਹ ਗੱਲ ਕੀ ਹੋਈ ਸੀਗੀ, ਕਿਉਂ ਇਹ ਨੌਬਤ ਆਈ ਹੈ? ਕਿਉਂਕਿ ਅਜੇ ਕੁਮਾਰ ਤਾਂ ਕਹਿੰਦੇ ਲੜਾਈ ਨੂੰ ਸੁਲਝਾਉਣ ਆਇਆ ਸੀਗਾ ਤੇ ਜਦੋਂ ਸੁਲਝਾਉਣ ਦੇ ਲਈ ਉਹ ਪਹੁੰਚਦਾ ਤੇ ਉਸ ਦਾ ਹੀ ਕਤਲ ਜਿਹੜਾ ਕਰ ਦਿੱਤਾ ਜਾਂਦਾ ਹੈ ਜੀ।
ਦੇਖੋ, ਜਦੋਂ ਉਹਦਾ ਨਾ ਜੋ ਉਹਨਾਂ ਦਾ ਕਰਮਵੀਰ ਬਾਲੀ ਦਾ ਜਵਾਈ ਸੀਗਾ, ਉਹ ਲੈ ਕੇ ਇਹਨਾਂ ਨੂੰ ਨਾਲ ਗਿਆ, ਘਰੋਂ ਬੁਲਾ ਕੇ ਉਹ ਲੈ ਗਿਆ ਤੇ ਉਹ ਫੈਸਲਾ ਯਾਨੀ ਕਰਾਉਣ ਗਿਆ। ਇਹ ਆਪਣੇ ਨਾ ਜਿਹੜਾ ਇਹ ਕਰਮਵੀਰ ਬਾਲੀ ਤੇ ਦੂਜਾ ਕਰਨਵੀਰ ਬਾਲੀ ਆਪਣੀ ਉਹਨੂੰ ਘਰ ਵਾਲੀ ਨੂੰ ਕੁੱਟਦੇ ਸੀ, ਯਾਨੀ ਮਾਂ ਨੂੰ ਕੁੱਟਦੇ ਸੀਗੇ ਤੇ ਇਹਦਾ ਜਵਾਈ ਇਹਨੂੰ ਲੈ ਗਿਆ ਕਿ ਸਮਝਾ ਕੇ ਆਈਏ ਵੀ ਨਾ ਲੜੋ ਬਈ, ਇਸ ਇੱਦਾਂ ਦਾ ਕੰਮ ਨਾ ਕਰੋ, ਤੇ ਉਹਨੇ ਇਹ ਨਹੀਂ ਉਲਟ ਮਾਰਨਾ ਸ਼ੁਰੂ ਕਰ ਦਿੱਤਾ।
ਠੀਕ ਹੈ ਜੀ। ਤੇ ਅਜੇ ਨੂੰ ਘਰੋਂ ਆ ਕੇ ਲੈ ਕੇ ਗਏ ਸੀ ਕਿ ਆ ਕੇ ਸਮਝਾਓ ਕਿ ਲੜਾਈ ਝਗੜਾ ਜਿਹੜਾ ਬੰਦ ਕਰ ਦਿਓ ਜੀ?
ਹਾਂਜੀ, ਜੇ ਉਹਦਾ ਜਵਾਈ ਹੈਗਾ ਸੀ, ਉਹ ਨਾਲ ਲੈ ਕੇ ਗਿਆ। ਹਾਂਜੀ,
ਇਹ ਜਿਹੜਾ ਕਰਮਵੀਰ ਵਾਲੀ ਆ ਉਹਦਾ ਜਵਾਈ
ਗੱਡੀ 'ਚ ਬਿਠਾ ਕੇ, ਹਾਂਜੀ, ਉਹਦਾ ਜਵਾਈ ਲੈ ਕੇ ਗਿਆ ਸੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਕੀ ਪਤਾ ਲੱਗਦਾ, ਤੁਸੀਂ ਵੀ ਨਾਲ ਜਾਂਦੇ ਹੋ ਕਿ ਤੁਸੀਂ ਘਰ ਹੁੰਦੇ ਹੋ ਉਸ ਵਕਤ ਜੀ?
ਅਸੀਂ ਘਰ ਸੀਗੇ ਜੀ। ਸਾਨੂੰ ਉੱਥੇ ਰੌਲਾ ਜਦੋਂ ਪਿਆ ਨਾ ਬਈ ਅਜੇ ਦੇ ਮਾਰਦੇ ਪਏ ਆ, ਮਾਰਦੇ ਪਏ ਆ, ਅਸੀਂ ਉੱਦਾਂ ਹੀ ਜਿੱਦਾਂ ਕੱਪੜਿਆਂ ਤੋਂ ਜਿੱਦਾਂ ਵੀ ਪਾਏ ਸੀ ਉੱਦਾਂ ਹੀ ਨੱਠੇ ਮਗਰ। ਜੋ ਦੇਖਿਆ ਤੇ ਉੱਥੇ ਡਿੱਗਿਆ ਪਿਆ ਸੀਗਾ ਤੇ ਉਹ ਨੱਠ ਗਏ ਤੇ ਆਪਾਂ ਈ ਰਿਕਸ਼ੇ ਪਾ ਕੇ ਜਦੋਂ ਹਸਪੀਟਲ ਲੈ ਕੇ ਗਏ ਤੇ ਉਹਨਾਂ ਨੇ ਕਹਿੰਦੇ ਇਹਦੇ ਤਾਂ ਸਾਹ ਖਤਮ ਆ।
ਪਰ ਅੰਕਲ ਜੀ, ਨੌਬਤ ਕਿਉਂ ਆਈ ਇਸ ਤਰ੍ਹਾਂ ਦੀ? ਕਿਉਂਕਿ ਉਹ ਤਾਂ ਲੜਾਈ ਨੂੰ ਸੁਲਝਾਉਣ ਦੇ ਲਈ ਗਿਆ ਸੀ। ਉੱਥੇ ਅਸਲ ਦੇ ਵਿੱਚ ਕੀ ਗੱਲਬਾਤ ਹੋਈ ਸੀ, ਕੁਝ ਪਤਾ ਲੱਗਿਆ ਕਿਉਂ ਇਹ ਨੌਬਤ ਆਈ ਹੈ, ਕਿਉਂ ਅਜੇ ਕੁਮਾਰ ਤੇ ਜਿਹੜਾ ਇਹ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ ਜੀ?
ਇਹ ਸਾਰਾ ਗੱਲ ਤਾਂ ਬਿਨੇ ਕੁਮਾਰ ਹੀ ਦੱਸ ਸਕਦਾ ਜੀ, ਜਿਹੜਾ ਉਹਨਾਂ ਦਾ ਜਵਾਈ ਆ ਜਿਹੜਾ ਲੈ ਕੇ ਗਿਆ।
ਤੇ ਉਹ ਫਰਾਰ ਆ ਕਿ ਉਹਨੂੰ police ਨੇ ਲੈ ਲਿਆ ਕਸਟਡੀ ਵਿੱਚ ਆਪਣੇ?
ਜੀ, ਉਹਨੂੰ police ਨੇ ਕਸਟਡੀ 'ਚ ਲੈ ਲਿਆ। ਹਾਂਜੀ, ਫਿਲਹਾਲ।
ਠੀਕ ਹੈ ਜੀ। ਤੇ ਹੁਣ ਇੱਥੇ ਇਕੱਤਰ ਹੋਏ ਹੋ ਤੁਸੀਂ ਆਪਣੇ ਰਿਸ਼ਤੇਦਾਰਾਂ ਦੇ ਨਾਲ, ਆਪਣੇ ਸਮਰਥਕਾਂ ਦੇ ਨਾਲ, ਕੀ ਹੁਣ ਮੁੱਖ ਮੰਗ ਹੈ? ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਕਿ ਤੁਹਾਡੇ ਵੱਲੋਂ ਸੰਸਕਾਰ ਹੈ ਜਿਹੜਾ ਅਜੇ ਕੁਮਾਰ ਦਾ ਨਹੀਂ ਕੀਤਾ ਜਾਵੇਗਾ ਤੇ ਨਾ ਹੀ ਉਹ ਪੋਸਟਮਾਰਟਮ ਕਰਵਾਇਆ ਜਾਵੇਗਾ ਜੀ।
ਹਾਂਜੀ, ਅਸੀਂ ਸੰਸਕਾਰ ਉਨੀ ਦੇਰ ਨਹੀਂ ਕਰਾਂਗੇ ਜਦ ਤੱਕ ਬਾਕੀ ਰਹਿੰਦੇ ਵੀ ਇਹ ਨਿਤਿਨ ਬਾਲੀ ਤੇ ਬਾਕੀ ਜਿਹੜੇ 4-5 ਬੰਦੇ ਰਹਿੰਦੇ ਆ, ਉਹਨਾਂ ਨੂੰ ਜਦ ਤੱਕ ਗ੍ਰਿਫਤਾਰ ਨਹੀਂ ਕਰਦੇ ਉਨੀ ਦੇਰ ਅਸੀਂ ਸੰਸਕਾਰ ਕੁਛ ਵੀ ਨਹੀਂ ਕਰਾਂਗੇ, ਕੋਈ ਕਾਰਵਾਈ ਹੋਰ ਨਹੀਂ ਕਰਾਂਗੇ।
ਕੌਣ ਕੌਣ ਰਹਿੰਦਾ ਹੈ ਤੇ ਕਿੰਨੇ ਜਾਣਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ?
ਆ ਨਿਤਿਨ ਬਾਲੀ ਤੇ ਇਹ ਤੇ ਨਿਤਿਨ ਬਾਲੀ ਵੰਸ਼ ਇਹਨੂੰ ਕਹਿੰਦੇ ਔਰ ਵੰਸ਼ ਤੇ 4-5 ਬੰਦੇ ਹੋਰ ਜੋ ਵੀ ਜਿੰਨੇ ਵੀ ਹੈਗੇ ਆ ਬਾਕੀ ਇਨਵੋਲਵ, ਉਹਨਾਂ ਸਾਰਿਆਂ ਨੂੰ ਹੀ ਗ੍ਰਿਫਤਾਰ ਕੀਤਾ ਜਾਵੇ ਤੇ ਬਣਦੀ ਕਾਰਵਾਈ ਪਾਈ ਜਾਵੇ।
ਤੇ ਜਿਹੜਾ ਨਿਤਿਨ ਬਾਲੀ, ਉਸ ਦੀ ਕਿੰਨੀ ਉਮਰ ਹੈ, ਕੀ ਕਾਰੋਬਾਰ ਕਰਦਾ, ਕਿ ਹਲੇ ਵਿਦਿਆਰਥੀ ਹੈ, ਪੜ੍ਹਦਾ ਹੈ ਜੀ?
ਇਹ ਡੀਏਵੀ ਕਾਲਜ ਪਤਾ ਨਹੀਂ ਸ਼ਾਇਦ ਉੱਥੇ ਕਹਿੰਦੇ ਪ੍ਰਧਾਨ ਬਣਿਆ ਨਵਾਂ ਨਵਾਂ, ਤੇ ਇਹ ਨਾਲ ਮੁੰਡੇ ਲੈ ਕੇ ਆਇਆ ਸੀਗਾ ਤੇ ਇਹਨੇ ਆਉਂਦੇ ਹੀ ਪਤਾ ਨਹੀਂ ਖੰਡੇ ਖੁੰਡੇ ਇਹਨਾਂ ਨੇ ਮਾਰੇ ਨਾਲ ਰਲ ਕੇ।
ਅੱਛਾ, ਕਿਸੇ ਹੋਰ ਕਾਲਜ ਦੇ ਵਿੱਚ ਪੜ੍ਹਦਾ, ਮੈਨੂੰ ਲੱਗਦਾ ਸ਼ਾਇਦ ਡੀਏਵੀ ਨਹੀਂ ਨਾ ਪੜ੍ਹਦਾ ਜੀ ਉਹ। ਰਿਆਤ ਵਿੱਚ? ਹਾਂ, ਜੇ ਤੁਹਾਡੇ ਨਾਲ ਦੇ ਦੱਸ ਰਹੇ ਕਿ ਰਿਆਤ ਵਿੱਚ।
ਨਹੀਂ, ਮੈਨੂੰ ਇਹ ਪੂਰਾ ਨਹੀਂ ਪਤਾ ਹੈਗਾ, ਵੈਸੇ ਕਹਿੰਦੇ ਨਵਾਂ ਨਵਾਂ ਪ੍ਰਧਾਨ ਬਣਿਆ ਆ ਤੇ ਇਹ ਮੁੰਡੇ ਲੈ ਕੇ ਆਇਆ ਤੇ ਇੱਕ ਇਹਨਾਂ ਦੀ ਮਾਤਾ ਦੀ ਸ਼ਹਿ ਤੇ ਇਹ ਸਾਰਾ ਕੁਝ ਹੋਇਆ ਮੀਨਾ ਰਾਣੀ ਦੇ ਨਾਂ ਤੇ।
ਠੀਕ ਹੈ ਜੀ। ਅੱਛਾ ਜੀ। ਜੀ
ਉਹਨੇ ਇਹਨੇ ਆਪਣੇ ਬੇਟੇ ਨੂੰ ਬੁਲਾ ਕੇ ਤੇ ਨਾਲ ਬੱਚੇ ਮੁੰਡਿਆਂ ਨੂੰ ਸੱਦ ਕੇ ਤੇ ਸ਼ਹਿ ਦੇ ਕੇ ਤੇ ਉਹਨੇ ਕਤਲ ਕਰਵਾਇਆ।
ਜੀ ਹਾਂ ਜੀ, ਸਾਡੇ ਨਾਲ ਠੇਕੇਦਾਰ ਭਗਵਾਨ ਦਾਸ ਵੀ ਹੈ। ਠੇਕੇਦਾਰ ਸਾਹਿਬ, ਹਾਲਾਤ ਜਿਹੜੇ ਦਿਨ ਪ੍ਰਤੀ ਦਿਨ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਪੰਜਾਬ ਦੇ ਵਿੱਚ, ਲਗਾਤਾਰ 3-4 ਦਿਨਾਂ ਦੇ ਵਿੱਚ 3 ਕਤਲ ਹੋ ਗਏ ਹੁਸ਼ਿਆਰਪੁਰ ਦੇ ਵਿੱਚ ਹੀ। ਤਾਂ ਹੁਣ ਜਿਵੇਂ ਬਜ਼ੁਰਗਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਨਾ ਤਾਂ ਪੋਸਟਮਾਰਟਮ ਕੀਤਾ ਜਾਵੇਗਾ ਤੇ ਨਾ ਜਿਹੜਾ ਉਹ ਅੰਤਿਮ ਸੰਸਕਾਰ ਹੀ ਕਿਸੇ ਤਰ੍ਹਾਂ ਦਾ ਕੀਤਾ ਜਾਵੇਗਾ ਜਦ ਤੱਕ ਅਸਲ ਦੋਸ਼ੀਆਂ ਦੀ ਜਿਹੜੀ ਉਹ ਗ੍ਰਿਫਤਾਰੀ ਨਹੀਂ ਹੋ ਜਾਂਦੀ।
ਦੇਖੋ, ਜਦੋਂ ਦੀ ਪੰਜਾਬ ਦੇ ਵਿੱਚ ਇਹ ਸਰਕਾਰ ਆਈ ਆ, ਆਪ ਸਰਕਾਰ, ਇਹ ਰੌਲਾ ਪਾਉਂਦੀ ਵੀ ਕਰਪਸ਼ਨ ਖਤਮ ਕਰ ਰਹੇ ਆ। ਤੁਸੀਂ ਦੇਖ ਰਹੇ ਆ ਦਿਨੋਂ ਦਿਨ ਕਤਲ ਹੋ ਰਿਹਾ। ਹਰਿਆਣੇ 'ਚ ਮੁੰਡਾ ਮਾਰਤਾ ਪੁਲ ਦੇ ਉੱਪਰ ਗੋਲੀਆਂ ਮਾਰ ਕੇ, ਇੱਕ ਮਕੈਨਿਕ, ਮੋਟਰ ਮਕੈਨਿਕ, ਉਹਨੂੰ ਮਾਰ ਦਿੱਤਾ। ਅੱਜ ਰਾਤ ਇਹ ਮੁੰਡੇ ਦਾ ਕਤਲ ਹੋ ਗਿਆ। ਕਿੰਨੇ ਕਤਲ ਤੁਸੀਂ ਆਪਣੀ ਅੱਖਾਂ ਨਾਲ ਦੇਖ ਰਹੇ ਆ। ਲੁੱਟਾਂ ਖੋਹਾਂ ਦੀ ਤਾਂ ਮਤਲਬ ਉਹ ਰਿਕਾਰਡ 'ਚ ਹੀ ਨਹੀਂ ਆ ਰਹੀਆਂ, ਮਤਲਬ ਇੰਨੀ ਜ਼ਿਆਦਾ ਲੁੱਟਾਂ ਖੋਹਾਂ ਹੋ ਰਹੀਆਂ। ਮਤਲਬ ਇਹ ਸਰਕਾਰ ਜਿਹੜੀ ਆ ਨਾ, ਜਦੋਂ ਦੀ ਆਈ ਆ, ਇਹਦਾ ਕੋਈ ਕੰਟਰੋਲ ਨਹੀਂ ਆ ਕਿਸੇ ਤਰ੍ਹਾਂ ਦਾ ਵੀ। ਤੇ ਔਰ police ਨੂੰ ਇਹ ਕੰਮ ਨਹੀਂ ਕਰਨ ਦੇ ਰਹੀ ਸਰਕਾਰ ਜਿਹੜੀ ਹੈ, ਸਹੀ ਕੰਮ ਨਹੀਂ ਕਰਨ ਦੇ ਰਹੀ। ਔਰ ਇਹ ਜਿਹੜਾ ਮੁੰਡਾ ਰਾਤ ਮਾਰਿਆ ਇਹਨਾਂ ਨੇ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੰਜੀਨੀਅਰ ਸੁਰਿੰਦਰ ਸੰਧੂ ਜੀ ਜਿਹੜੇ, ਜਿਨ੍ਹਾਂ ਨੇ ਤੇ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜਿਆ ਸੀ 2017 ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ, ਉਹ ਵਰਲਡ ਵਾਈਡ BSP supporter ਜਿਹੜੇ ਨਾ ਉਹ ਚਲਾਉਂਦੇ ਹੈਗੇ ਆ ਬਾਹਰ ਬਹਿ ਕੇ, NRI ਹੈਗੇ ਨੇ। ਉਹਨਾਂ ਦਾ ਸਗਾ ਭਤੀਜਾ ਹੈ ਛੋਟਾ ਅਜੇ ਜਿਹੜਾ ਇਹ ਜਿਹਨੂੰ ਜਿਹੜਾ ਕਤਲ ਕੀਤਾ ਗਿਆ। ਤੇ ਮੋਹਤਬਾਰ ਬੰਦੇ ਜਿਹੜੇ ਹੈਗੇ ਆ ਉਹਨਾਂ ਨੂੰ ਬਖਸ਼ਿਆ ਹੀ ਨਹੀਂ ਜਾ ਰਿਹਾ। ਉਹ ਕਰਦਾ ਇੱਕ ਇਹਨਾਂ ਦਾ ਸਮਝੌਤਾ ਖਤਮ ਕਰਾਉਣ ਵਾਸਤੇ ਉਹਨਾਂ ਦਾ ਜਵਾਈ ਲੈ ਕੇ ਗਿਆ ਵੀ ਉਹ ਉੱਥੇ ਝਗੜਾ ਹੋ ਰਿਹਾ ਹੈਗਾ, ਆਪਾਂ ਇਹਨੂੰ ਖਤਮ ਕਰਾਈਏ। ਪਹਿਲਾਂ ਵੀ ਜਾਂਦੇ ਆ। ਹੁਣ ਉਹਨਾਂ ਨੇ ਪਤਾ ਨਹੀਂ ਕੀ ਉਹਨਾਂ ਦੇ ਖੁੰਦਕ ਸੀਗੀ ਮਨ ਦੇ ਵਿੱਚ, ਇਹ ਪਲਾਨ ਸੀਗਾ ਜਾਂ ਕੀ ਸੀਗਾ, ਇਹ ਜਾਂਚ ਦਾ ਵਿਸ਼ਾ ਹੈਗਾ ਵੀ ਉਹ ਜਿਹੜਾ ਬੰਦਾ ਝਗੜਾ ਖਤਮ ਕਰਾਉਣ ਵਾਸਤੇ ਗਿਆ ਉਹ ਨਹੀਂ ਮਾਰ ਦਿੱਤਾ ਜਾਂਦਾ।
ਦੇਖੋ, ਅਜੇ ਕੁਮਾਰ ਦੀ ਕੋਈ ਇਹਨਾਂ ਦੇ ਨਾਲ ਪਹਿਲਾਂ ਕੋਈ ਲੜਾਈ ਝਗੜਾ ਹੋਇਆ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਰੰਜਿਸ਼ ਹੋਈ ਹੋਵੇ, ਤੁਹਾਡੇ ਧਿਆਨ ਚ ਆਇਆ ਕੁਛ ਇਸ ਤਰ੍ਹਾਂ ਦਾ?
ਦੇਖੋ, ਇਸ ਤਰ੍ਹਾਂ ਦਾ ਕੋਈ ਨਹੀਂ ਸੀ। ਉਹਨਾਂ ਦੀ ਜਿਹੜੀ ਕੁੜੀ ਆ ਜਿਹੜੇ ਲੈ ਕੇ ਗਏ, ਉਹਨੇ ਇਹਨੂੰ ਧਰਮ ਦਾ ਭਰਾ ਬਣਾਇਆ।
ਓਕੇ।
ਮਤਲਬ ਇੰਨਾ ਨਜ਼ਦੀਕੀ ਰਿਸ਼ਤਾ, ਇਹ ਧਰਮ ਦਾ ਭਰਾ ਬਣਾਉਣਾ ਕੋਈ ਛੋਟੀ ਗੱਲ ਥੋੜੀ ਹੈ।
ਉਹ ਸ਼ਾਇਦ ਰਾਤੀ ਬੋਲ ਵੀ ਰਹੇ ਸੀਗੇ ਉਹ ਕਿ ਮੈਂ ਰੱਖੜੀ ਵੀ ਬੰਨ੍ਹਦੀ ਸੀਗੀ।
ਹਾਂ, ਉਹ ਧਰਮ ਦੇ ਭੈਣ ਭਰਾ ਬਣੇ ਸੀ ਤਾਂ ਉਹ ਜਿੱਥੇ ਵਿਸ਼ਵਾਸ ਹੁੰਦਾ, ਯਕੀਨ ਹੁੰਦਾ ਵੀ ਇਹ ਘਰ ਦਾ ਸਾਡਾ ਮਾਹੌਲ ਠੀਕ ਕਰ ਦੇਣਗੇ, ਇਹਨੂੰ ਝਗੜੇ ਨੂੰ ਖਤਮ ਕਰ ਦੇਣਗੇ, ਉਹ ਉਹਨਾਂ ਨੂੰ ਲੈ ਕੇ ਜਾਂਦਾ ਨਾ ਜਿਹੜਾ ਨਜ਼ਦੀਕੀ ਹੁੰਦਾ, ਔਰ ਉਹਨੂੰ ਹੀ ਮਾਰ ਦਿੱਤਾ ਜਾਂਦਾ।
ਤੇ ਹੁਣ ਕਿੰਨੇ ਕੁ ਜਾਣੇ ਹਲੇ police ਦੀ ਹਿਰਾਸਤ ਦੇ ਵਿੱਚੋਂ ਫਰਾਰ ਚੱਲ ਰਹੇ ਨੇ? ਪਰਿਵਾਰ ਨੇ ਕੀ ਬਿਆਨ ਦਰਜ ਕਰਵਾਏ ਨੇ? police ਦੀ ਕਾਰਗੁਜ਼ਾਰੀ ਦੀ ਗੱਲ ਕਰ ਲਈਏ ਟਿਲ ਨਾਓ, ਹੁਣ ਤੱਕ police ਦੀ ਕੀ ਭੂਮਿਕਾ ਰਹੀ ਹੈ ਜੀ?
ਦੇਖੋ, police ਜਿਹੜਾ ਮਾਡਲ ਟਾਊਨ ਥਾਣੇ ਦਾ SHO ਆ ਨਾ, ਇਹ ਬਿਲਕੁਲ ਵੀ ਕੰਮ ਨਹੀਂ ਕਰਕੇ ਰਾਜੀ। ਜਾਂ ਇਹਨੂੰ ਕਰਨ ਹੀ ਨਹੀਂ ਦਿੱਤਾ ਜਾਂਦਾ ਜਾਂ ਇਹ ਕਰਦਾ ਨਹੀਂ ਢੰਗ ਤਰੀਕੇ ਨਾਲ। ਅੱਜ ਤੱਕ ਇਹਨੇ ਕੋਈ ਸਾਡਾ ਕੰਮ ਕੀਤਾ ਹੀ ਨਹੀਂ ਹੈ। ਮਤਲਬ ਇੰਨਾ ਮੈਂ ਹੁਣ ਉਹ ਸ਼ਬਦ ਨਹੀਂ ਵਰਤਣੇ ਚਾਹੁੰਦਾ, ਠੀਕ ਹੈ ਨਾ, ਕਈ ਵਾਰੀ ਮੂੰਹੋਂ ਨਿਕਲ ਜਾਂਦੇ ਆ। ਔਰ ਇਹਨੂੰ ਜਾਂ ਤਾਂ ਕੰਮ ਕਰਨਾ ਨਹੀਂ ਆਉਂਦਾ ਜਾਂ ਇਹਨੂੰ ਕਰਨ ਦਿੱਤਾ ਨਹੀਂ ਜਾਂਦਾ, ਦੋਨਾਂ 'ਚ ਇੱਕ ਗੱਲ ਹੈਗੀ ਹੈ।
ਇਸ ਕੇਸ ਦੇ ਵਿੱਚ ਕਿੱਥੇ ਕਿੱਥੇ ਢਿੱਲ ਮੱਠ ਹੋ ਰਹੀ ਹੈ, ਕੀ ਲੱਗ ਰਿਹਾ ਤੁਹਾਨੂੰ?
ਦੇਖੋ, ਉਹ ਜਿਹੜਾ ਮੇਨ ਮੁੰਡਾ ਇਹਨਾਂ ਦੀ ਅੱਖਾਂ ਦੇ ਸਾਹਮਣੇ ਦੌੜ ਗਿਆ। ਇਹ ਤਾਂ ਬਾਕੀ ਜਿਹੜੇ ਇਹਨਾਂ ਅਰੈਸਟ ਕੀਤੇ ਆ, ਉਹ ਹਸਪਤਾਲ 'ਚ ਹੀ ਘੁੰਮਦਾ ਸੀ, ਇਹਨਾਂ ਦੀ ਅੱਖਾਂ ਦੇ ਸਾਹਮਣੇ ਦੌੜ ਗਿਆ।
ਦੌੜਿਆ ਕਿੱਥੋਂ, ਘਰੋਂ ਕਿ ਹਸਪਤਾਲ ਚੋਂ?
ਬਾਕੀ ਜਿਹੜੇ ਉਹਨਾਂ ਨੇ ਫੜ ਲਏ ਹੈਗੇ, ਉਹ ਦੌੜ ਗਿਆ। ਜਿਹੜਾ ਮੇਨ ਸੀ ਉਹ ਫੜਨਾ ਚਾਹੀਦਾ ਸੀ ਇਹਨਾਂ ਨੂੰ। ਜਿਹੜਾ ਮੇਨ ਹੈਗਾ, ਜਿਹਨੇ ਮੁੰਡੇ ਬੁਲਾ ਕੇ, ਬਾਹਰੋਂ ਮੁੰਡੇ ਬੁਲਾ ਕੇ ਉਹਦਾ ਕਤਲ ਕੀਤਾ, ਉਹ ਦੌੜ ਗਿਆ ਇਹਨਾਂ ਦੀ ਅੱਖਾਂ ਦੇ ਸਾਹਮਣੇ।
ਠੀਕ ਹੈ ਜੀ। ਬਦਨ ਸਾਹਿਬ, ਕੀ ਹੁਣ ਮੁੱਖ ਮੰਗ ਹੈ? ਜਿਵੇਂ ਕਿ ਬਜ਼ੁਰਗਾਂ ਨੇ ਕਹਿ ਦਿੱਤਾ ਕਿ ਨਾ ਤਾਂ ਸੰਸਕਾਰ ਕੀਤਾ ਜਾਵੇਗਾ ਤੇ ਪਹਿਲੀ ਗੱਲ ਹੈ ਕਿ ਪੋਸਟਮਾਰਟਮ ਵੀ ਜਿਹੜਾ ਨਹੀਂ ਕਰਵਾਇਆ ਜਾਵੇਗਾ।
ਬਿਲਕੁਲ ਜੀ, ਨਾ ਅਸੀਂ ਪੋਸਟਮਾਰਟਮ ਹੋਣ ਦੇਣਾ ਜੀ ਤੇ ਨਾ ਸੰਸਕਾਰ ਕਰਨ ਦੇਣਾ। ਸਰਕਾਰ ਨੂੰ ਚਾਹੀਦਾ ਕਿ ਹੁਸ਼ਿਆਰਪੁਰ ਦਾ ਮਾਹੌਲ ਖਰਾਬ ਹੋਣ ਤੋਂ ਬਚਾਉਣ ਵਾਸਤੇ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਜਿਹੜੇ ਬੰਦੇ ਭਗੌੜੇ ਆ, ਨਿਤਿਨ ਬਾਲੀ ਤੇ ਨਾਲ ਉਹਦੇ ਸਾਥੀ, ਜਦ ਤੱਕ ਉਹ ਫੜੇ ਨਹੀਂ ਜਾਂਦੇ, ਇਹਨਾਂ ਨੂੰ ਢੁਕਵੀਆਂ ਸਜ਼ਾਵਾਂ, ਇਹਨਾਂ ਨੂੰ ਜ਼ਿਆਦਾ ਇਹਨਾਂ ਤੇ ਨਾਲ ਅਗੇਂਸਟ ਸਟਰੋਂਗ ਸਟੈਪ ਨਹੀਂ ਲਿਆ ਜਾਂਦਾ, ਉਦੋਂ ਤੱਕ ਅਸੀਂ ਨਾ ਪੋਸਟਮਾਰਟਮ ਹੋਣ ਦੇਵਾਂਗੇ ਔਰ ਨਾ ਅਸੀਂ ਸੰਸਕਾਰ ਕਰਾਂਗੇ। ਅਗਰ ਨਹੀਂ ਕੀਤਾ ਸਰਕਾਰ ਨਾਲ ਤੇ ਹੋ ਸਕਦਾ ਹੁਸ਼ਿਆਰਪੁਰ ਦਾ ਮਾਹੌਲ ਵੀ ਖਰਾਬ ਹੋ ਸਕਦਾ।
ਠੀਕ ਹੈ।
ਹਾਂਜੀ।
ਤਾਂ ਇਹ ਮ੍ਰਿਤਕ ਨੌਜਵਾਨ ਅਜੇ ਕੁਮਾਰ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਸਮਰਥਕ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਜਦੋਂ ਤੱਕ ਇਹ ਮੁੱਖ ਦੋਸ਼ੀ ਨੂੰ ਜਿਹੜਾ police ਵੱਲੋਂ ਕਾਬੂ ਨਹੀਂ ਕਰ ਲਿਆ ਜਾਂਦਾ, ਉਦੋਂ ਤੱਕ ਨਾ ਤਾਂ ਉਹ ਅਜੇ ਕੁਮਾਰ ਦੀ ਮ੍ਰਿਤਕ ਦੇਹ ਦਾ ਪੋਸਟਮਾਰਟਮ ਹੀ ਕਰਵਾਉਣਗੇ ਤੇ ਨਾ ਹੀ ਸੰਸਕਾਰ ਹੈ ਜਿਹੜਾ ਪਰਿਵਾਰ ਵੱਲੋਂ ਕੀਤਾ ਜਾਵੇਗਾ।